ਜਲੰਧਰ ਬਾਣਾ ਤੇਰਾ।
ਆਇਆ ਜਲੰਧਰੋਂ।
ਇਹ ਟੀਕੇ ਲਾਉਣਾ ਤੂੰ?
ਭਾਜੀ, ਇਹ ਨਸ਼ੇ ਦੀ ਤੋੜ ਨਸ਼ੇ ਦੀ ਤੋੜ ਦੇ ਵਿੱਚ ਭਾਜੀ ਗਲਤੀ ਹੋ ਗਈ ਮੇਰੇ ਤੋਂ ਜੀ, ਮੈਂ ਗ- ਜਲੰਧਰੋਂ ਆਇਆ ਜੀ।
ਹੈ? ਨਹੀਂ ਤਾਂ ਤੂੰ ਇਹਨਾਂ ਕੋਲ ਮੰਗ ਕੇ ਲੈਣਾ, ਚੋਰੀ ਕਰਕੇ ਕਿਉਂ ਭੱਜਿਆ ਤੂੰ?
ਭਾਜੀ, ਮੈਂ ਫੜਾਤੀਆਂ ਨਾਲ ਹੀ ਯਾਰ। ਭਾਜੀ, ਮੈਂ ਤਾਂ ਦੋ ਮਿੰਟ ਡਰ ਗਿਆ ਸੀ।
ਤੂੰ ਤਾਂ ਭੱਜ ਗਿਆ ਉਧਰ।
ਡਰ ਗਿਆ।
ਤਾਂ ਲੋਕਾਂ ਵੱਲੋਂ ਫੜਿਆ ਗਿਆ ਤੇ ਪੁਲਿਸ ਅਧਿਕਾਰੀ ਨੂੰ ਜਿਹੜਾ ਮੌਕੇ ਤੇ ਹੀ ਬੁਲਾ ਲਿਆ ਗਿਆ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਕਿ ਇਹ ਅੰਮ੍ਰਿਤਸਰ ਲਾਰੈਂਸ ਰੋਡ ਦੀ ਘਟਨਾ ਹੈ, ਨੂੰ ਫੜਿਆ ਗਿਆ ਹੈ ਇਹ।
ਉੱਚੀ ਬੋਲੋ।
ਮਨੀਸ਼।
ਮਨੀਸ਼, ਕਿੱਥੋਂ ਆਏ ਹੋ?
ਸਰ, ਜਲੰਧਰ ਤੋਂ ਗਲ-
ਜਲੰਧਰ ਤੋਂ। ਕੀ ਹੋਇਆ ਕੀ ਇੱਥੇ?
ਸਰ, ਮੈਂ ਚੋਕ ਨਸ਼ੇ ਦੀ ਤੋੜ 'ਚ ਸੀ ਸਰ ਮੈਂ।
ਉੱਚੀ ਬੋਲੋ।
ਨਸ਼ੇ ਦੀ ਤੋੜ 'ਚ ਸੀ ਸਰ ਮੈਂ ਨਾ ਚੋਕਲੇਟਾਂ ਲੈਤੀਆਂ, ਮੈਂ ਦੌੜ ਗਿਆ ਦੇਖ ਕੇ ਜੀ ਉਹਨਾਂ ਨੂੰ।
ਅੱਛਾ, ਕਿੰਨੀਆਂ ਚੋਕਲੇਟ? ਡੱਬਾ ਸੀ ਵੱਡਾ?
ਨਹੀਂ ਨਹੀਂ ਸਰ, ਤਿੰਨ ਚਾਰ ਚੋਕਲੇਟਾਂ ਸੀ।
ਤਿੰਨ ਚਾਰ ਚੋਕਲੇਟਾਂ।
ਹਾਂਜੀ।
ਹੂੰ। ਤੇ ਆ ਟੀਕੇ
ਆਹ ਲਾਉਣਾ ਠੀਕ ਹੈ।
ਸਰ ਗਲਤ ਹਾਂਜੀ, ਗਲਤੀ, ਹਾਂਜੀ, ਨਸ਼ੇ ਦੀ ਤੋੜ ਦੇ ਵਿੱਚ ਕਰਕੇ ਸਰ ਮੇਰੇ ਤੋਂ ਆਹ ਆਇਆ ਜੀ।
ਲਾਉਣਾ? ਟੀਕੇ ਟੀਕੇ ਕਿਉਂ ਲਾਉਂਦੇ ਅਸੀਂ?
ਸਰ, ਗਲਤੀ ਹੋ ਗਈ ਜੀ, ਨਸ਼ਾ ਜੀ ਸ਼- ਦਵਾਈ ਮੇਰੀ ਦਵਾਈ ਮੇਰੇ ਛੇ ਸੱਤ ਮਹੀਨੇ ਤੋਂ ਸਰ ਗਲਤੀ ਅ, ਹੋਏ।
ਨਹੀਂ, ਵੈਸੇ ਟੀਕੇ ਆਪਾਂ ਕਿੰਨੀ ਦੇਰ ਤੋਂ ਲਾਉਂਦੇ ਪਏ ਹਾਂ?
ਪਹਿਲਾਂ ਮੈਂ ਕੰਮ ਕਾਰ ਕਰਦਾ ਸਰ ਜੀ।
ਅੱਛਾ, ਕਿਹੜਾ ਕੰਮ ਕਰਦਾ ਸੀ ਪਹਿਲੇ?
ਅ, ਗਲਤੀ ਹੋ ਗਈ। ਪਹਿਲਾਂ ਕੋਰੀਅਰ ਦਾ ਕੰਮ ਕਰਦਾ ਸਰ।
ਲੱਗਦਾ ਕਿ ਟੀਕੇ ਲਾਣੇ ਜਾਇਜ਼ ਵਾ? ਜਵਾਨੀ ਮਿੱਟੀ ਹੋਣੀ ਤੁਹਾਡੀ।
ਕੀ ਇਹਦੀ ਉਮਰ ਹੈ?
ਉਮਰ ਤੇਰੀ ਛੋਟੀ ਜਿੰਨੀ ਆ, ਹੁਣ ਕਿੰਨੀ ਬਦਨਾਮੀ ਹੋਣੀ ਹੈ।
ਸਰ, ਗਲਤੀ ਹੋ ਗਈ ਜੀ, ਮੈਂ ਕੋਈ ਨਹੀਂ ਕਹਿ ਸਕਦਾ ਜੀ।
ਨਾਮ?
ਮੇਰਾ ਨਾਮ ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਕੀ ਹੋਇਆ?
ਇਹ ਅਸੀਂ ਹੁਣ ਇੱਥੇ ਡਿਊਟੀ ਤੇ ਖੜੇ ਹਾਂ, ਨਾਲ ਮੇਰੇ ਆਪਣੇ ਬਲਵਿੰਦਰ ਸਿੰਘ ਸੀ ਏਐਸਆਈ, ਤੇ ਸਾਨੂੰ ਇਹ ਨਾਵਲਟੀ ਵਾਲਿਆਂ ਦਾ ਬੰਦਾ ਆਇਆ ਵਾ, ਉਹ ਕਹਿੰਦਾ ਕਿ ਕੋਈ ਚੋਰ ਫੜਿਆ ਸੀ।
ਜੀ ਜੀ। ਅੱਛਾ।
ਤੇ ਅਸੀਂ ਫਿਰ ਉੱਥੇ ਮੌਕੇ ਤੇ ਗਏ ਆ ਤੇ ਵੇਖਿਆ ਤੇ ਇਹਨੂੰ ਫੜ ਕੇ ਰੱਖਿਆ ਸੀ ਉਹਨਾਂ।
ਹਾਂ।
ਤੇ ਇਹ ਕਹਿੰਦਾ ਕਿ ਚੋਕਲੇਟਾਂ ਚੋਰੀ ਕੀਤੀਆਂ।
ਹੂੰ।
ਕਿੰਨੀਆਂ? ਤਿੰਨ ਚਾਰ ਤਿੰਨ ਚਾਰ ਚੋਕਲੇਟਾਂ ਕਹਿੰਦਾ ਚੋਰੀ ਕੀਤੀਆਂ।
ਕੀ ਲੱਗਦਾ ਹੈ?
ਤੇ ਆਹ ਵੇਖੋ, ਇਹ ਟੀਕਾ ਵੀ ਇਹ ਤੋਂ ਬਰਾਮਦ ਹੋਇਆ ਵਾ।
ਅੱਛਾ, ਲੱਗਦਾ ਕਿ ਟੀਕੇ ਲੱਗੇ ਦੇ ਵਿੱਚ ਇਹਨੇ ਇਹ ਕੀਤਾ।
ਹਾਂ, ਇਹ ਨਸ਼ੇ ਦੇ ਵਿੱਚ ਹੀ ਆ ਜੀ, ਨਸ਼ੇ ਦੇ ਵਿੱਚ ਹੀ ਕੀਤਾ ਇਹਨੇ ਤੋੜ 'ਚ ਹੀ।
ਤਾਂ ਹੁਣ ਕੀ ਕਾਰਵਾਈ ਤੁਹਾਡੇ ਕੋਲ?
ਤੋੜ ਦੇ ਵਿੱਚ ਜੀ।
ਇਹ ਹੁਣ ਜੀ ਥਾਣੇ ਫੋਨ ਕੀਤਾ ਸਿਵਲ ਲਾਈਨ ਤੇ ਉੱਥੋਂ ਆਉਂਦੇ ਮੁਲਾਜ਼ਮ, ਅਗਲੀ ਕਾਰਵਾਈ ਉਹਨਾਂ ਕਰਨੀ ਫਿਰ।